Hello.
Hello hello.
ਹਾਂਜੀ ਕਮਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਐਡਵਾਈਸ ਚਾਹੀਦੀ ਹੈ ਵੀ ਜੇ ਕਿਸੇ ਨੇ ਪੰਚਾਇਤੀ ਤਲਾਕਨਾਮਾ ਕੀਤਾ ਹੋਵੇ ਤਾਂ ਉਸ ਤੋਂ ਬਾਅਦ ਉਹ ਵਿਆਹ ਕਰਵਾ ਲਵੇ ਦੂਜਾ ਜਾਂ ਤੀਜਾ, ਕੀ ਉਹ ਇੰਡੀਅਨ ਲਾਅ ਦੇ ਵਿੱਚ ਵੈਲਿਡ ਹੈ?
ਹਾਂਜੀ। ਨਹੀਂ ਮੈਡਮ, ਉਹ Indian law, according to Indian law, Hindu Marriage Act, ਇਹ ਵਿਆਹ ਵੈਲਿਡ ਨਹੀਂ ਹੁੰਦਾ ਜੀ, ਕਿਉਂਕਿ ਪੰਚਾਇਤੀ ਜਿਹੜਾ ਕੰਪਰੋਮਾਈਜ਼ ਹੋਵੇ ਜਾਂ ਰਾਜੀਨਾਮਾ ਹੋਵੇ ਜਾਂ ਤਲਾਕ ਹੋਵੇ, ਇਹ ਆਪਣਾ ਇੰਡੀਅਨ ਲਾਅ ਇਹਨੂੰ ਅਸੈਪਟ ਨਹੀਂ ਕਰਦਾ, ਨਾ ਹੀ ਇਹਨੂੰ ਰਿਕਗਨਾਈਜ਼ ਕਰਦਾ ਹੈ।
ਫੈਮਿਲੀ ਵੱਲੋਂ ਅਤੇ ਮੇਰੇ ਪਾਪਾ ਦਿਹਾੜੀ ਕਰਦੇ ਨੇ ਅਤੇ ਅਸੀਂ ਪੰਜ ਭੈਣਾਂ ਨੇ, ਅਸੀਂ ਰੈਂਟ 'ਤੇ ਰੂਮ 'ਤੇ ਰਹਿੰਦੇ ਨੇ ਅਤੇ ਇੰਸਟਾ ਵੱਲੋਂ ਸਾਨੂੰ ਮਦਦ ਕੀਤੀ ਜਾਵੇ।
ਨੱਟ ਜਾਂ ਮਾਰਨੀ ਹੋਵੇ ਟਕਾ ਕੇ ਸੱਟ ਕਾਕਾ।
ਬੇਵਕੂਫ ਔਰਤ।
ਸੁਖਵੀਰ ਸਿੰਘ ਮੇਰਾ ਵੀਰ ਔਰ ਪੂਜਾ ਸੰਘਾ ਜੀ, ਨੂਰ ਮਲਵਈ ਕਿੱਦਾਂ?
आज मेरे यार की शादी है, आज मेरे यार की शादी है। ਹਾਂਜੀ, ਪੂਜਾ ਸੰਘਾ ਦੇ ਤੀਜੇ ਵਿਆਹ ਤੇ ਕਈਆਂ ਨੇ ਪਾ ਲਏ ਭੰਗੜੇ ਤੇ ਕਈਆਂ ਨੇ ਪਾਈਆਂ ਰੱਜ ਕੇ ਲਾਹਨਤਾਂ। ਬਟ ਇਸ ਚੱਕਰ ਵਿੱਚ ਕਿਸੇ ਨੇ ਇਹ ਨਹੀਂ ਦੇਖਿਆ ਵੀ ਇਹਦਾ ਦੂਜਾ ਔਰ ਤੀਜਾ ਦੋਨੇ ਹੀ ਵਿਆਹ ਇਲੀਗਲ ਹੈ, ਗੈਰ ਕਾਨੂੰਨੀ ਹੈ। ਹਾਂਜੀ, ਇਹਦੇ ਦੋਨੇ ਵਿਆਹ ਗੈਰ ਕਾਨੂੰਨੀ ਹੈ। ਅੱਜ ਦੀ ਡੇਟ ਦੇ ਵਿੱਚ ਵੀ ਇਹਦਾ ਅਸਲੀ ਘਰ ਵਾਲਾ, ਕਾਨੂੰਨੀ ਤੌਰ ਤੇ ਹਸਬੰਡ ਉਹੀ ਪਹਿਲੇ ਵਾਲਾ। ਕਿਸ ਤਰ੍ਹਾਂ ਪ੍ਰੂਵ ਕਰਾਂਗੇ? ਇੱਕ ਇੱਕ ਲੀਗਲ ਪੁਆਇੰਟ ਦੇ ਨਾਲ। ਤੇ ਪਿੱਛੇ ਮੈਂ ਇੱਕ ਵੀਡੀਓ ਪਾਈ ਸੀ ਵੀ ਪੂਜਾ ਸੰਘਾ ਦਾ ਤੀਜਾ ਵਿਆਹ ਇੱਕ ਸੌਦਾ ਤੇ ਤਲਾਕ ਇੱਕ ਸਮਝੌਤਾ ਹੈ। ਇਸ ਪੁਆਇੰਟ ਨੂੰ ਵੀ ਅੱਜ ਲੀਗਲ ਤਰੀਕੇ ਦੇ ਨਾਲ, ਉਹ ਵੀ ਇਹਨਾਂ ਦੀ ਜ਼ੁਬਾਨੀ ਹੀ ਪ੍ਰੂਫ ਕਰਾਂਗੇ। ਠੀਕ ਹੈ ਜੀ। ਤਾਂ ਪਹਿਲਾਂ ਇਹ ਦੱਸ ਦਿੱਤਾ ਜਾਵੇ, ਹਿੰਦੂ ਮੈਰਿਜ ਐਕਟ ਦੇ ਅੰਡਰ ਜਦੋਂ ਵੀ ਕਿਸੇ ਵੀ ਮੈਰਿਜ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਕੋਰਟ ਦੇ ਰਸਤੇ ਉਹਦੇ ਲਈ ਹਮੇਸ਼ਾ ਹੀ ਖੁੱਲੇ ਹੁੰਦੇ ਆ। ਕੋਰਟ ਦੇ ਵਿੱਚ ਦੋ ਤਰੀਕੇ ਦਾ ਤਲਾਕ ਮਿਲ ਮਿਲ ਜਾਂਦਾ। ਇੱਕ ਤਾਂ ਹੁੰਦਾ ਮਿਊਚੁਅਲੀ ਅੰਡਰਸਟੈਂਡਿੰਗ ਦੇ ਨਾਲ, ਆਪਸੀ ਰਜਾਮੰਦੀ ਦੇ ਨਾਲ ਤਲਾਕ ਹੁੰਦਾ, ਜਿਹੜਾ ਅੰਡਰ ਸੈਕਸ਼ਨ ਥਰਟੀਨ ਬੀ ਦੇ ਹੁੰਦਾ, ਜਿਹਦੇ ਵਿੱਚ ਛੇ ਮਹੀਨੇ ਮੌਕਾ ਦਿੰਦੀ ਹੈ ਕੋਰਟ ਵੀ ਤੁਸੀਂ ਇਕੱਠੇ ਰਹੋ, ਜੇ ਤੁਹਾਡੀ ਨਿਭ ਗਈ ਤਾਂ ਵਧੀਆ, ਨਹੀਂ ਤੇ ਅਸੀਂ ਤਲਾਕ ਦੇ ਦਾਂਗੇ। ਦੂਸਰਾ ਹੁੰਦਾ ਡਿਸਪਿਊਟ ਕੇਸ, ਜਿਹਦੇ ਵਿੱਚ ਇੱਕ ਦੂਸਰੇ ਤੇ ਆਰੋਪ ਲਗਾਏ ਜਾਂਦੇ ਆ, ਜਿਸ ਤਰ੍ਹਾਂ ਇਹ ਆਰੋਪ ਲਗਾਉਂਦੀ ਹੈ ਵੀ ਉਹ ਨਸ਼ੇ
ਕੀਤਾ ਇੰਸਟਾਗ੍ਰਾਮ ਤੇ, ਫਿਰ ਮੈਂ ਉੱਤੇ ਦੇਖਿਆ, ਮੈਂ ਕਾਲ ਕੀਤੀ ਇਹਨੂੰ ਵੀ ਰੋਣ ਲੱਗ ਪਈ ਇੱਦਾਂ ਇੱਦਾਂ ਗੱਲ।
ਨਸ਼ੇ ਕਰਦਾ ਸੀ, ਮੇਰੀ ਕੁੱਟਮਾਰ ਕਰਦਾ ਸੀ, ਤਾਂ ਅੰਡਰ ਸੈਕਸ਼ਨ ਥਰਟੀਨ ਦੇ ਉਹ ਡਿਵੋਰਸ ਵੀ ਮਿਲ ਜਾਂਦਾ ਹੈ। ਬਟ ਇੱਥੇ ਕੀ ਹੋਇਆ, ਦੂਸਰੀ ਮੈਰਿਜ ਵੱਲੇ ਔਰ ਤੀਸਰੀ ਮੈਰਿਜ ਵੱਲੇ ਇਹ ਇਸ ਪ੍ਰੋਸੈਸ ਦੇ ਦੌਰਾਨ ਗਈ ਹੀ ਨਹੀਂ, ਇਹ ਪ੍ਰੋਸੈਸ ਇਹਨੇ ਫੋਲੋ ਹੀ ਨਹੀਂ ਕੀਤਾ। ਇੱਕ ਪੰਚਾਇਤੀ ਤਲਾਕਨਾਮੇ ਦੇ ਥਰੂ ਇਹਨੇ ਪਹਿਲਾਂ ਦੂਸਰਾ ਵਿਆਹ ਕੀਤਾ, ਫਿਰ ਫਿਰ ਪੰਚਾਇਤੀ ਤਲਾਕਨਾਮਾ ਕੀਤਾ ਤੇ ਫਿਰ ਇਹ ਤੀਸਰਾ ਵਿਆਹ ਕੀਤਾ। ਤੇ ਕੋਰਟ ਦੀ ਨਜ਼ਰ ਵਿੱਚ ਪੰਚਾਇਤੀ ਤਲਾਕਨਾਮੇ ਦੀ ਕੋਈ ਵੈਲੀਡੇਸ਼ਨ ਨਹੀਂ ਹੈਗੀ। ਤੁਸੀਂ ਇਹ ਵਕੀਲ ਸਾਹਿਬ ਦੀ ਗੱਲ ਵੀ ਸੁਣ ਲਓ।
ਪੰਚਾਇਤੀ ਤਲਾਕਨਾਮੇ ਦੇ ਬਿਹਾਫ 'ਤੇ ਤੀਜਾ ਵਿਆਹ ਕਰ ਲਿਆ ਜਾਵੇ, is it legal?
ਹਾਂ, ਹਾਂਜੀ, ਇਹ ਲੀਗਲ ਹੈ ਜੀ, ਇਲੀਗਲ ਹੈ ਜੀ। ਇਹ ਵਾਇਡੇਬਲ ਮੈਰਿਜ ਆਏਗੀ, ਇਹ ਮੈਰਿਜ ਨਲ ਐਂਡ ਵਾਇਡ ਹੋਏਗੀ ਜੀ।
ਮਤਲਬ ਇਹ ਇਲੀਗਲ ਹੈ।
ਹਾਂਜੀ, ਇਹ ਇਲੀਗਲ ਹੈ ਜੀ, ਕਿਉਂਕਿ according to law, Hindu Marriage Act, ਜਦੋਂ ਕੋਈ ਮੈਰਿਜ ਪਰਫਾਰਮ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜੇ ਵੀ ਰਾਈਟ ਹੁੰਦੇ ਆ ਵਾਈਫ ਨੂੰ ਜਾਂ ਹਸਬੈਂਡ ਨੂੰ ਉਹਨੂੰ ਉਹਨੂੰ ਡਿਸੋਲਵ ਕਰਨ ਵਾਸਤੇ ਸਾਨੂੰ ਕੋਰਟ ਦੇ ਥਰੂ ਹੀ ਆਉਣਾ ਪੈਂਦਾ ਜੀ।
ਜੀ।
ਤੇ ਜੇ ਕੋਈ ਡਿਵੋਰਸ ਵੀ ਲੈਣਾ ਤਾਂ ਅਸੀਂ ਕੋਰਟ ਦੇ ਥਰੂ ਹੀ ਲੈ ਸਕਦੇ ਹਾਂ।
ਮਤਲਬ ਮਤਲਬ ਪੰਚਾਇਤੀ ਤਲਾਕਨਾਮੇ ਦੀ ਕੋਈ ਵੈਲਿਊ ਨਹੀਂ, ਆਪਾਂ ਪੰਜਾਬੀ 'ਚ ਸਿੱਧਾ
ਨਹੀਂ, ਕੋਈ ਨਹੀਂ, ਪੰਚਾਇਤੀ ਰਾਜੀਨਾਮਾ ਤਾਂ ਕੋਈ ਹੈ ਹੀ ਨਹੀਂ, ਵੈਲਿਊ ਹੀ ਨਹੀਂ ਹੈਗੀ, ਨਾ ਹੀ ਕੋਰਟ ਇਹਨੂੰ ਮੰਨਦੀ ਹੈ।
ਤੇ
ਅਕੋਰਡਿੰਗ ਟੂ ਲਾਅ ਕੋਰਟ ਇਹਨੂੰ ਨਹੀਂ ਮੰਨਦੀ ਪੰਚਾਇਤੀ। ਕਈ ਕੋਈ ਆਪਾਂ ਸਪੋਜ਼ ਕਰ ਲਓ ਕਈ ਪਿੰਡਾਂ 'ਚ ਪੰਚਾਇਤੀ ਤਲਾਕ ਹੋ ਵੀ ਜਾਂਦਾ, ਠੀਕ ਹੈ ਜੀ, ਮੈਰਿਜ ਹਸਬੈਂਡ ਵਾਈਫ ਅਗਰ ਫਰਦਰ ਅੱਗੇ ਮੈਰਿਜ ਵੀ ਕਰਾ ਲੈਂਦੇ ਆ, ਜੋ ਮੈਰਿਜ ਵੀ ਅੱਗੇ ਕਰਾਉਂਦੇ ਆ ਉਹ ਮੈਰਿਜ ਨਲ ਐਂਡ ਵਾਇਡ ਹੈ।
ਠੀਕ ਹੈ ਜੀ, ਆ ਗਿਆ ਯਕੀਨ? ਇਹ ਜਿਹੜਾ ਪੰਚਾਇਤੀ ਤਲਾਕਨਾਮਾ ਹੋਵੇ, ਚਾਹੇ ਕੋਈ ਪੰਚਾਇਤੀ ਰਾਜੀਨਾਮਾ ਹੋਵੇ, ਤਾਂ ਕੋਰਟ ਦੇ ਨਜ਼ਰ ਦੇ ਵਿੱਚ ਟੋਟਲੀ ਉਹ ਇਨਵੈਲਿਡ ਹੈਗਾ। ਔਰ ਜਿਹੜੀ ਇਹਦੀਆਂ ਮੈਰਿਜ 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 ਹੈ, ਦੂਸਰੀ ਹੋਵੇ ਚਾਹੇ ਤੀਸਰੀ, ਟੋਟਲੀ ਨਲ ਐਂਡ ਵੋਇਡ ਹੈ। ਔਰ ਸਭ ਤੋਂ ਵੱਡਾ ਨੁਕਸਾਨ ਇਹਦਾ ਪੂਜਾ ਸੰਘਾ ਨੂੰ ਹੀ ਹੈ। ਕੱਲ ਨੂੰ ਮੰਨ ਲਓ ਇਹਨੂੰ ਇਹਦੇ ਨਾਲ ਫਿਰ ਦਿੱਕਤ ਆ ਗਈ, ਜਿਹੜਾ ਤੀਸਰੇ ਵਾਲਾ ਹੈਗਾ, ਵੀ ਕੱਲ ਨੂੰ ਇਹ ਤੋਂ ਕੋਈ ਚਾਰਜ ਨਹੀਂ ਕਰ ਸਕਦੀ, ਕੋਈ ਐਲਮਨੀ ਨਹੀਂ ਲੈ ਸਕਦੀ, ਇਹਦੇ ਕੋਈ ਲੀਗਲੀ ਰਾਈਟਸ ਉੱਤੇ ਹੈ ਹੀ ਨਹੀਂ, ਕਿਉਂਕਿ ਮੈਰਿਜ ਹੀ ਇਲੀਗਲ ਹੈ। ਠੀਕ ਹੈ ਜੀ, ਤਾਂ ਪੂਜਾ ਸੰਘਾ ਨੂੰ ਸਭ ਤੋਂ ਵੱਡਾ ਨੁਕਸਾਨ ਹੈਗਾ, ਤਾਂ ਇਹਨੂੰ ਥੋੜਾ ਧਿਆਨ ਨਾਲ ਚੱਲਣਾ ਚਾਹੀਦਾ ਹੈਗਾ। ਤੇ ਜਿਹੜੀ ਮੈਂ ਇੱਕ ਗੱਲ ਕਹੀ ਸੀ, ਵਿਆਹ ਇੱਕ ਇਹਨਾਂ ਦਾ ਸੌਦਾ ਹੈਗਾ, ਤਾਂ ਦੇਖ ਲਓ ਵੀਡੀਓ।
ਫੇਮ ਤੋਂ ਕੋਈ ਦਿੱਕਤ ਨਹੀਂ ਹੈ ਨਾ ਭਾਜੀ। ਕਲੈਬ ਤਾਂ ਤੂੰ ਭੱਜ ਕੇ ਚੁੱਕਦਾ ਹੈ ਹੈ।
ਭਾਜੀ, ਹੁਣ ਸਾਡੀ ਘਰ ਵਾਲੀ ਹੁਣ ਫੇਮਸ ਆ, ਚਲੋ ਮੈਂ ਨਹੀਂ ਫੇਮਸ ਹੈਗੀ ਆ।
ਹਾਂ।
ਅਗਲੇ ਨੇ ਦੱਸਣਾ ਹੈ ਲੋਕਾਂ ਨੂੰ ਮੇਰਾ ਘਰ ਵਾਲਾ ਚਾਰ ਪੰਜ ਕਲੈਬਾਂ ਜਾ ਕੇ, ਜੇ ਅਸੀਂ ਵੀ ਮਾੜਾ ਜਿਹਾ, ਹੁਣ ਲੋਕੀ ਸਾਨੂੰ ਵੀ ਦੇਖਦੇ ਆ।
ਨਹੀਂ, ਮਾੜੇ ਤੋਂ ਭਾਜੀ ਜੇ ਜ਼ਿਆਦਾ ਹੋ ਜਾਂਦਾ ਨਾ ਕਲੈਬ ਤੇ ਤਾਂ ਜਾਂ ਹੋਵੇ ਪੰਜਾਹ ਕੇ ਜਾਂ ਚਾਲੀ ਕੇ, ਦਸ ਕੇ, ਕਲੈਬ ਤਾਂ ਜਾ ਰਹੀ ਡੇਢ ਡੇਢ, ਤਿੰਨ ਤਿੰਨ ਮਿਲੀਅਨ, ਚਾਰ ਚਾਰ ਮਿਲੀਅਨ।
ਜਿਹਨੇ ਉਹ ਤਾਂ ਭਾਈ ਫਿਰ ਹੁਣ ਮ- ਨਜ਼ਰੀਆ ਹੀ ਲੋਕਾਂ ਸਾਹਮਣੇ ਏਦਾਂ ਦਾ ਬਣ ਗਿਆ, ਉਹ ਤਾਂ ਜਾਣੀਏ।
ਪਹਿਲੀ ਵੀਡੀਓ ਇਹਨਾਂ ਦੀ ਪਤਾ ਕਿਹੜੀ ਵਾਇਰਲ ਹੋਈ ਅਸਲ ਵਿੱਚ? ਪਹਿਲੀ ਵੀਡੀਓ ਵਾਇਰਲ ਹੋਈ ਆ ਮਲਵਈ ਗਿੱਧੇ ਵਾਲੀ।
ਦੇਖ ਲਈ, ਅੱਗੇ ਜੀ ਕੀ? ਠੀਕ ਹੈ ਜੀ, ਇਹ ਮੁੰਡੇ ਨੇ ਸਿਰਫ ਫੇਮ ਔਰ ਫੇਮ, ਮੈਨੂੰ ਕੰਮ ਨਾ ਕਰਨਾ ਪਵੇ, ਹਾਰਡ ਵਰਕ ਤੋਂ ਅੱਜਕੱਲ ਪਤਾ ਨਹੀਂ ਕਿਉਂ ਯੂਥ ਭੱਜਣ ਲੱਗ ਗਿਆ ਹੈਗਾ, ਤਾਂ ਮੈਨੂੰ ਕੰਮ ਨਾ ਕਰਨਾ ਪਵੇ, ਇਸ ਚੱਕਰ ਦੇ ਵਿੱਚ, ਫੇਮ ਦੇ ਚੱਕਰ ਦੇ ਵਿੱਚ ਸੌਦਾ ਕੀਤਾ ਗਿਆ ਇਹ ਵਿਆਹ ਦਾ। ਨਹੀਂ ਤੇ ਦੋ ਥਾਈਂ ਛੱਡੀ ਹੋਈ ਕੁੜੀ ਦੇ ਨਾਲ ਕੋਈ ਕੁਆਰਾ ਮੁੰਡਾ ਵਿਆਹ ਨਹੀਂ ਕਰਾਂਦਾ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਪ੍ਰੂਫ ਹੋ ਗਿਆ। ਤੇ ਹੁਣ ਜਿਨ੍ਹਾਂ ਨੇ ਇਹਨਾਂ ਨੂੰ ਪੈਸੇ ਪਾਏ ਜਦੋਂ ਇਹਨਾਂ ਦੀ ਛੱਤ ਗਿਰੀ ਸੀ, ਤਾਂ ਤੁਸੀਂ ਦੇਖ ਤਾਂ ਲੈਣਾ ਸੀ ਪੈਸੇ ਕਿਹਨੂੰ ਪਾ ਰਹੇ ਹੋ। ਵੀ ਜਿਹਦੇ ਤੇ ਪ੍ਰੋਬਲਮ ਆਈ ਹੈ, ਉਹ ਆਪਣੀ ਪ੍ਰੋਬਲਮ ਪ੍ਰੋਬਲਮ ਨਾਲ ਲੜਨ ਲਈ, ਆਪਣੀ ਮੁਸੀਬਤਾਂ ਨਾਲ ਲੜਨ ਲਈ ਕੀ ਕਰ ਰਿਹਾ, ਆਪ ਕਿੰਨੀ ਮਿਹਨਤ ਕਰ ਰਿਹਾ, ਆਪ ਕਿੰਨੇ ਐਫਰਟਸ ਕਰ ਰਿਹਾ ਹੈਗਾ। ਇਹ ਤਾਂ ਬਸ ਡਿਜੀਟਲੀ ਮੰਗਤੇ ਅੱਜਕੱਲ ਬਣ ਚੁੱਕੇ ਆ, ਸਾਡੇ ਜੀ ਮਦਦ ਕਰ ਦੋ, ਆਪ ਕੁਝ ਕਰਨਾ ਨਹੀਂ ਹੈਗਾ। ਤਾਂ ਜਿਨ੍ਹਾਂ ਨੇ ਪੈਸੇ ਪਾਏ, ਪਹਿਲਾਂ ਇਹਨਾਂ ਨੂੰ ਦੇਖ ਲਿਆ ਕਰੋ ਆਪ ਕੀ ਕਰ ਰਹੇ, ਇਹਨਾਂ ਦੀ ਰਹਿਣੀ ਬਹਿਣੀ ਸਹਿਣੀ ਕਰ ਲਿਆ ਕਰੋ, ਦੇਖ ਲਿਆ ਕਰੋ। ਤਾਂ ਇਹਨਾਂ ਦੇ ਚੱਕਰ ਦੇ ਵਿੱਚ ਬੱਚੇ ਵੀ ਵਿਗੜ ਰਹੇ ਆ, ਬੱਚਿਆਂ ਦੀ ਜਿਹੜੀ ਮਾਨਸਿਕਤਾ ਉਹ ਚੇਂਜ ਹੋ ਰਹੀ ਹੈ। ਆ ਇੱਕ ਪਹਿਲਾਂ ਵੀਡੀਓ ਦੇਖੋ ਤੁਸੀਂ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੈਂ ਬਹੁਤ ਗਰੀਬ ਘਰ ਦੀ ਕੁੜੀ ਹਾਂ ਅਤੇ ਮੈਨੂੰ ਉਮੀਦ ਸੀ ਕਿ ਮੈਂ ਇੰਸਟਾ 'ਤੇ ਵੀਡੀਓ ਬਣਾ ਕੇ ਅਤੇ ਆਪਣੇ ਘਰ ਦੀ ਗਰੀਬੀ ਚੱਕਾਂਗੀ, ਪਰ ਮੇਰੇ ਦਸ ਹਜ਼ਾਰ ਫੋਲੋਵਰ ਵੀ ਹੋ ਗਏ, ਪਰ ਮੈਨੂੰ ਕੁਝ ਨਹੀਂ ਹੋਇਆ ਇੰਸਟਾ ਫੈਮਿਲੀ ਵੱਲੋਂ। ਅਤੇ ਮੇਰੇ ਪਾਪਾ ਦਿਹਾੜੀ ਕਰਦੇ ਨੇ ਅਤੇ ਅਸੀਂ।
ਦੇਖ ਲਿਆ, ਹੁਣ ਕੁੜੀ ਕੀ ਕਹਿ ਰਹੀ ਹੈ ਵੀ ਮੇਰੇ ਦਸ ਦਸ ਹਜ਼ਾਰ ਫੋਲੋਅਰ ਹੋ ਗਏ, ਮੈਂ ਸੋਚਿਆ ਸੀ ਮੈਂ ਆਪਣੇ ਘਰ ਦੀ ਗਰੀਬੀ ਚੱਕੂੰਗੀ। ਪਹਿਲਾਂ ਬੱਚੇ ਸੋਚਦੇ ਹੁੰਦੇ ਸੀ ਵੀ ਮੈਂ ਪੜ੍ਹ ਲਿਖ ਕੇ ਕੋਈ ਵੱਡੀ ਆਫੀਸਰ ਬਣੂਗੀ, ਡਾਕਟਰ ਬਣੂੰਗੀ ਤੇ ਮੈਂ ਘਰਦਿਆਂ ਦੀ ਗਰੀਬੀ ਚੱਕੂੰਗੀ। ਅੱਜ ਇੰਸਟਾਗ੍ਰਾਮ ਤੇ ਆ ਕੇ ਘਰਦਿਆਂ ਦੀ ਗਰੀਬੀ ਚੱਕਣ ਦਾ ਸੋਚਿਆ ਜਾ ਰਿਹਾ। ਤਾਂ ਆਪਣੀ ਤੁਸੀਂ ਪਬਲਿਕ ਨੂੰ ਸੇਧ ਕੀ ਦੇ ਰਹੇ ਹੈਗੇ ਹੋ? ਇੰਸਟਾਗ੍ਰਾਮ ਤੇ ਇਹਨਾਂ ਦੇ ਚਾਰ ਲੱਖ ਉਨਾਹਠ ਹਜ਼ਾਰ ਫੋਲੋਅਰ ਹੈਗੇ, ਜਿਹਦੇ ਵਿੱਚ ਬੀਬੀਆਂ, ਬੰਦੇ, ਬੱਚੇ ਸਾਰੇ ਹੀ ਹੈ। ਠੀਕ ਹੈ, ਮੈਂ ਚੈੱਕ ਕੀਤਾ। ਤਾਂ ਤੁਸੀਂ ਆਪਣੀਆਂ ਜਿਹੜੀਆਂ ਕੁੜੀਆਂ ਹੈਗੀਆਂ ਉਹਨਾਂ ਨੂੰ ਕੀ ਸੇਧ ਦੇ ਰਹੇ ਹੋ? ਇਹ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਤੇ ਕੀ ਇਨਫਲੂਐਂਸ ਕਰ ਰਹੀ ਹੈਗੀ ਹੈ? ਕੱਲ ਨੂੰ ਕੁੜੀਆਂ ਕਹਿਣਗੇ ਸਾਡੇ ਤਾਂ ਇਨਫਲੂਐਂਸਰ ਨੇ ਤਿੰਨ ਵਿਆਹ ਕਰਾਏ ਇਸ ਤਰ੍ਹਾਂ ਤੇ ਅਸੀਂ ਵੀ ਕਰਾ ਲੈਂਦੇ ਹਾਂ, ਇਹਦੇ ਵਿੱਚ ਕਿਹੜੀ ਕਿਹੜੀ ਵੱਡੀ ਗੱਲ ਹੈਗੀ ਹੈ? ਤਾਂ ਜਿਹੜੀ ਇਹ ਸੇਧ ਦੇ ਰਹੇ ਹੈਗੇ ਆ ਪਬਲਿਕ ਨੂੰ ਗਲਤ ਜਾ ਰਹੀ ਹੈਗੀ ਹੈ। ਤੇ ਜਿਹੜੇ ਇਹਨਾਂ ਨੇ ਪੈਸੇ, ਜਿਹੜੇ ਇਹਨਾਂ ਕੋਲ ਪੈਸੇ ਆਏ ਸੀ, ਉਹਦਾ ਇਹਨਾਂ ਨੇ ਮਿਸਯੂਜ਼ ਕਿਸ ਤਰ੍ਹਾਂ ਕੀਤਾ, ਇਹ ਵੀ ਦੇਖੋ।
ਤੇ ਉਹ ਜਿਹੜੇ ਤੁਹਾਡੇ ਕੋਲ ਪੈਸੇ ਆਏ ਸੀ, ਉਹ ਕਿੱਥੇ ਗਏ?
ਉਹ ਭਾਜੀ, ਇੱਕ ਤਾਂ ਇਹਨੇ ਜਿਹੜਾ ਉੱਥੇ ਪੈਸੇ ਲਏ ਹੋਏ ਆ।
ਕਿੱਥੇ ਪੈਸੇ ਲਏ?
ਜਦੋਂ ਪੰਚਾਇਤ 'ਚ ਗੱਲ ਹੋਈ ਸੀ ਨਾ ਡਿਵੋਰਸ ਦੀ, ਉਦੋਂ ਇਹਨੇ ਪੈਸੇ।
ਅੱਛਾ, ਤੁਹਾਡੀ ਪੰਚਾਇਤ ਵਿੱਚ ਗੱਲ ਹੋਈ ਆ ਤੇ ਤੁਸੀਂ ਇਹਨੂੰ ਪੈਸੇ ਦਿੱਤੇ।
ਹਾਂਜੀ। ਹੋਰ।
ਅੱਜ ਕੱਲ ਨਵਾਂ ਅ, ਦੌਰ ਚੱਲ ਪਿਆ ਜੀ, ਕੁੜੀ ਪੈਸੇ ਦਿੰਦੀ ਏ ਮੁੰਡੇ ਨੂੰ।
ਤੇ ਭਾਈ ਵਿੱਚੋਂ ਖਾਂਦਾ ਵੀ ਰਿਹਾ ਇਹ।
ਅੱਛਾ ਜੀ, ਖਾਂਦਾ ਕਿੱਦਾਂ ਮਤਲਬ?
ਨਸ਼ੇ ਪੱਤੇ ਆਪਣੇ।
ਅੱਛਾ ਜੀ, ਤੁਸੀਂ ਇਹਨੂੰ ਕਿੰਨੇ ਪੈਸੇ ਦਿੱਤੇ ਮਤਲਬ?
ਤੇ ਇਹ ਇਹਨੇ ਲੱਖ ਰੁਪਇਆ ਕਿਹਾ ਸੀਗਾ।
ਲੱਖ ਰੁਪਈਆ ਕਿਹਾ ਸੀ, ਤੁਸੀਂ ਲੱਖ ਦੇ ਦਿੱਤਾ।
ਹਾਂਜੀ। ਹਾਂਜੀ, ਵਿਦ।
ਤੇ ਹੋਰ?
ਇਹਨਾਂ ਇੰਨੇ ਜਿਹੜੇ ਪੈਸੇ ਆਏ ਸੀ, ਲੱਖ ਰੁਪਏ ਦਿੱਤਾ GURI ਨੂੰ, ਦੂਸਰੇ ਤੋਂ ਖਹਿੜਾ ਛੁਡਾਉਣ ਲਈ ਲੱਖ ਰੁਪਏ ਉਹਨੂੰ ਦਿੱਤਾ, ਬਾਕੀ ਉਹ ਨਸ਼ੇ 'ਚ ਫੂਕ ਗਿਆ ਤੇ ਤੁਹਾਡੇ ਪਾਸੇ ਖੇਰੂ ਖੇਰ ਹੋ ਗਏ। ਠੀਕ ਹੈ ਜੀ, ਤੇ ਹੁਣ ਇੱਕ ਆ ਵੀਡੀਓ ਦੇਖੋ।
ਪਾਲ ਲਈ ਕਿ ਤੇਰੇ ਗਲੀ ਗਲੀ ਯਾਰ ਬੜੇ ਨੇ ਕਾਕਾ, ਵਿੱਚੋਂ ਪਾੜ ਦਿੰਦੇ ਨੇ ਇਹ ਜਿਹੜੇ ਮੇਰੇ ਨਾਲ ਖੜੇ ਨੇ।
ਦੇਖੋ ਹੁਣ ਇਹ ਦੱਸੋ ਚੌਥਾ ਕੌਣ ਹੈ? ਤਾਂ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੂੰਗੀ, ਜਦੋਂ ਤੁਸੀਂ ਕਿਸੇ ਨੂੰ ਫੋਲੋ ਕਰਦੇ ਹੋ, ਕਿਸੇ ਨੂੰ ਸਪੋਰਟ ਕਰਦੇ ਹੋ, ਕਾਈਂਡਲੀ ਚੈੱਕ ਕਰ ਰਿਹਾ ਕਰੋ ਵੀ ਉਹ ਪਬਲਿਕ ਨੂੰ ਪਰੋਸ ਕੇ ਕੀ ਦੇ ਰਿਹਾ ਹੈਗਾ, ਆਡੀਅੰਸ ਨੂੰ ਪਰੋਸ ਕੇ ਕੀ ਦੇ ਰਿਹਾ ਹੈਗਾ। ਇਹ ਪਰੋਸ ਕੇ ਦੇ ਰਹੇ ਹੈਗੇ ਆ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਵਿਆਹ, ਉਹ ਵੀ ਇਲੀਗਲ ਤਰੀਕੇ ਨਾਲ। ਠੀਕ ਹੈ ਜੀ, ਤਾਂ ਸੋਸ਼ਲ ਮੀਡੀਆ ਤੇ ਬਹੁਤ ਚੰਗਾ ਕੰਟੈਂਟ ਵੀ ਪਿਆ, ਮੇਰਾ ਕੰਟੈਂਟ ਵੀ ਚੰਗਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤਾਂ ਉਹਨਾਂ ਨੂੰ ਫੋਲੋ ਕਰੋ। ਇਹਨਾਂ ਨੂੰ ਜਿਹੜੀ ਇੰਨੀ ਹਾਈਪ ਦਿੱਤੀ ਹੋਈ ਹੈ, this is this is this is totally wrong। ਆਪਣੇ ਬੱਚਿਆਂ ਤੇ, ਆਪਣੇ ਪੀੜ੍ਹੀਆਂ ਤੇ ਗਲਤ ਪ੍ਰਭਾਵ ਪੈ ਰਿਹਾ। ਨਾ ਨਸ਼ਾ ਖਤਮ ਕਰ ਸਕਿਆ, ਨਾ ਅੱਤਵਾਦ ਖਤਮ ਕਰ ਸਕਿਆ, ਲੇਕਿਨ ਸੋਸ਼ਲ ਮੀਡੀਆ ਦੀ ਜਿਹੜੀ ਇਹ ਫੋਲੋਇੰਗ ਦੀ ਦੌੜ ਹੈਗੀ ਹੈ, ਇਹ ਇੱਕ ਪੀੜ੍ਹੀ ਟੋਟਲੀ ਪੜ੍ਹਾਈਆਂ ਤੋਂ ਬਿਨਾਂ ਸਾਡੀ ਇਹ ਜਾ ਰਹੀ ਹੈ। ਤੇ ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਦੇ ਫਿਰ ਅਗਲੀ ਵੀਡੀਓ ਚ। ਸਤਿ ਸ਼੍ਰੀ ਅਕਾਲ ਜੀ।